ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦਾ ਐਲਾਨ ਹੋਇਆ ਸੀ। ਦਸ ਤਰੀਕ ਨੂੰ ਵੋਟਾਂ ਪੈਣੀਆਂ ਨੂੰ, ਤੇਰਾਂ ਨੂੰ ਨਤੀਜੇ ਸਾਹਮਣੇ ਹੋਣਗੇ। aam aadmi party ਦੇ ਉਮੀਦਵਾਰ ਦਾ ਐਲਾਨ ਹੋਣ ਤੋਂ ਤੁਰੰਤ ਬਾਅਦ ਹੀ ਭਾਜਪਾ ਨੇ ਵੀ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਸ਼ੀਤਲ ਅੰਗੁਰਾਲ ਸਾਬਕਾ ਵਿਧਾਇਕ, ਵੀਹ ਸੌ ਬਾਈ ਦੇ ਵਿੱਚ ਹਾਲੇ ਵਿਧਾਇਕ ਚੁਣੇ ਗਏ ਸੀ, ਪਰ aam aadmi party ਵੱਲੋਂ। ਹੁਣ ਉਹਨਾਂ ਦਾ ਪਾਲਾ ਬਦਲ ਗਿਆ, ਹੁਣ ਉਹ ਦੂਜੀ ਧਿਰ ਵੱਲੋਂ ਚੋਣ ਲੜਨਗੇ। ਉਹ ਕਿਹੜੀ ਧਿਰ ਹੈ? ਉਹਨਾਂ ਦੀ ਆਪਣੀ ਪਹਿਲਾਂ ਵਾਲੀ ਪਾਰਟੀ ਭਾਜਪਾ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜਲੰਧਰ ਪੱਛਮੀ ਹਲਕੇ ਤੋਂ ਮੁੜ ਚੋਣ ਲੜਨਗੇ। ਇਹ ਪੱਚੀ ਛੱਬੀ ਮਹੀਨਿਆਂ ਦੇ ਵਿੱਚ ਦੂਜੀ ਚੋਣ ਹੋਵੇਗੀ ਸ਼ੀਤਲ ਅੰਗੁਰਾਲ ਦੀ, ਜਿਸ ਦੇ ਵਿੱਚ ਉਹ ਇੱਕ ਇਮਤਿਹਾਨ ਦੇਣ ਲਈ ਤਿਆਰ ਨੇ। ਹਾਲਾਂਕਿ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਤਾਂ ਉਸ ਵਕਤ ਕਿਹਾ ਗਿਆ ਕਿ ਮੇਰਾ ਅਸਤੀਫਾ ਪ੍ਰਵਾਨ ਹੋਣਾ ਚਾਹੀਦਾ ਹੈ, ਅਸੀਂ ਦੁਬਾਰਾ ਮੈਦਾਨ ਦੇ ਵਿੱਚ ਤਿਆਰ ਹੋ ਕੇ ਆਵਾਂਗੇ। ਹੁਣ aam aadmi party ਵੱਲੋਂ ਨਹੀਂ, ਹੁਣ ਕਮਲ ਦਾ ਫੁੱਲ ਹੱਥ ਵਿੱਚ ਹੋਵੇਗਾ, ਝਾੜੂ ਨਹੀਂ ਹੋਵੇਗਾ। ਔਰ ਜਦੋਂ ਪਾਰਟੀ ਛੱਡੀ ਗਈ ਤਾਂ ਸਥਾਨਕ ਪੱਧਰ ਦੇ ਉੱਤੇ aam aadmi party ਦੇ ਵਰਕਰਾਂ ਨੇ, ਜਿਨ੍ਹਾਂ ਨੂੰ ਬਾਅਦ ਵਿੱਚ ਜਿਨ੍ਹਾਂ ਤੇ ਪਰਚਾ ਵੀ ਦਰਜ ਹੁੰਦਾ ਹੈ, ਉਹ sushil kumar rinku ਤੇ ਸ਼ੀਤਲ ਅੰਗੁਰਾਲ ਦੇ ਫੋਟੋਆਂ ਵਾਲੇ ਪੋਸਟਰ ਹੱਥ ਵਿੱਚ ਫੜ ਕੇ ਉਹ ਪੰਜਾਬ ਦੇ ਗਦਾਰ ਤੱਕ ਲਿਖਿਆ ਗਿਆ ਉਹਨਾਂ ਨੂੰ। ਕਈ ਤਰ੍ਹਾਂ ਦੀਆਂ ਸ਼ਬਦਾਵਲੀਆਂ ਉਹਨਾਂ ਦੇ ਖਿਲਾਫ ਵਰਤੀਆਂ ਗਈਆਂ, ਪਰ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਪਾਰਟੀ ਕਹਿਣ ਨੂੰ ਕੁਝ ਹੋਰ ਹੈ, ਕਰਨ ਨੂੰ ਕੁਝ ਹੋਰ ਹੈ। ਪਾਰਟੀ ਦੇ ਅੰਦਰ ਜੋ ਜੋ ਕੁਝ ਚੱਲਦਾ ਹੈ, operation lotus ਦਾ ਵੀ ਪਰਦਾਫਾਸ਼ ਕੀਤਾ ਸੀ ਸ਼ੀਤਲ ਅੰਗੁਰਾਲ ਨੇ। ਦਾਅਵਾ ਕੀਤਾ ਸੀ ਕਿ ਸਾਨੂੰ ਇੱਕ ਸਰਕਾਰੀ ਕੋਠੀ ਦੇ ਅੰਦਰ ਰਾਜ ਸਭਾ ਮੈਂਬਰ ਰਾਘਵ ਚੱਢਾ ਦੇ ਉੱਤੇ ਦੋਸ਼ ਲਾਏ ਸਨ ਕਿ ਉਹਨਾਂ ਨੇ ਸਾਨੂੰ ਉੱਥੇ ਬਿਠਾਇਆ, ਬ੍ਰੇਕਫਾਸਟ ਕਰਾਇਆ, ਪੂਰੀ ਵਿਉਂਤ ਬਣੀ ਤੇ ਉਸ ਤੋਂ ਬਾਅਦ ਜਿਹੜਾ ਹੈ ਸਾਨੂੰ ਇਸ operation lotus ਦੇ ਬਾਰੇ ਜਾਣੂ ਕਰਵਾਇਆ ਗਿਆ ਤੇ ਬਾਅਦ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਵਾ ਦਿੱਤੀ ਗਈ। ਮੰਤਰੀ ਹਰਪਾਲ ਸਿੰਘ ਚੀਮਾ ਵੀ ਫਿਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਨਜ਼ਰ ਆਏ ਸਨ। ਉਹ ਸਾਰੀਆਂ ਗੱਲਾਂ ਦੇ ਉੱਤੇ ਜਿਹੜੇ ਮਤਭੇਦ ਸੀ aam aadmi party ਨਾਲ, ਉਹ ਵੀਹ ਬਾਈ ਮਹੀਨਿਆਂ ਦੇ ਅੰਦਰ ਅੰਦਰ ਹੀ ਸ਼ੀਤਲ ਅੰਗੁਰਾਲ ਦੇ ਪੈਦਾ ਹੋ ਜਾਂਦੇ ਨੇ ਤੇ ਉਹਨਾਂ ਨੇ ਉਹ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਹੁਣ ਇੱਥੇ ਦਿਲਚਸਪ ਗੱਲ ਇਹ ਹੈ ਕਿ ਮਹਿੰਦਰ ਭਗਤ aam aadmi party ਵੱਲੋਂ ਉਮੀਦਵਾਰ ਨੇ, ਜਿਹੜੇ ਕਿ ਵੀਹ ਸੌ ਬਾਈ ਦੀਆਂ ਚੋਣਾਂ ਵਿੱਚ ਭਾਜਪਾ ਦੇ ਉਮੀਦਵਾਰ ਸਨ ਤੇ ਉਨੱਤੀ ਫੀਸਦੀ ਵੋਟ ਲੈ ਕੇ ਤੀਜੇ ਨੰਬਰ ਤੇ ਆਏ ਸੀ ਜਲੰਧਰ ਪੱਛਮੀ ਹਲਕੇ ਤੋਂ। ਤੇ ਸ਼ੀਤਲ ਅੰਗੁਰਾਲ aam aadmi party ਦੇ ਉਦੋਂ ਉਮੀਦਵਾਰ ਸਨ ਤੇ ਪਹਿਲੇ ਨੰਬਰ ਤੇ ਆਏ ਸੀ, ਚੌਂਤੀ ਪਰਸੈਂਟ ਇਹਨਾਂ ਨੂੰ ਵੋਟ ਪੈ ਗਿਆ ਸੀ ਉਦੋਂ, ਤਾਂ ਜਿੱਤ ਗਏ ਸੀ, ਪਹਿਲੇ ਨੰਬਰ ਤੇ ਆਉਂਦੇ ਨੇ। ਪਰ ਹੁਣ ਅਸਤੀਫਾ ਦੇਣ ਤੋਂ ਬਾਅਦ ਇਸ ਵਾਰ ਕਿੱਥੋਂ ਚੋਣ ਲੜ ਰਹੇ ਨੇ? ਭਾਜਪਾ ਤੋਂ। ਯਾਨੀ ਕਿ ਦੋ ਅਜਿਹੇ ਉਮੀਦਵਾਰ ਇਸ ਜਲੰਧਰ ਪੱਛਮੀ ਹਲਕੇ ਵਾਲੀ ਜ਼ਿਮਨੀ ਚੋਣ ਤੇ ਹੋ ਗਏ ਕਿ ਵੀਹ ਸੌ ਬਾਈ ਦੇ ਵਿੱਚ ਜਿਹੜਾ ਭਾਜਪਾ ਦਾ ਉਮੀਦਵਾਰ ਸੀ ਉਹ aam aadmi party ਦਾ ਉਮੀਦਵਾਰ ਬਣ ਗਿਆ। ਮਹਿੰਦਰ ਭਗਤ, ਭਗਤ ਚੂਨੀ ਲਾਲ ਦੇ ਜਿਹੜੇ ਲੜਕੇ ਨੇ ਸਾਬਕਾ ਮੰਤਰੀ ਦੇ, ਤੇ ਜਿਹੜੇ ਸ਼ੀਤਲ ਅੰਗੁਰਾਲ ਨੇ ਉਹ aam aadmi party ਦੇ ਵਿਧਾਇਕ ਸੀ, ਉਮੀਦਵਾਰ ਉਦੋਂ ਸੀ ਤੇ ਹੁਣ ਭਾਜਪਾ ਦੇ ਉਮੀਦਵਾਰ ਬਣ ਗਏ। ਵਿੱਚ ਵਿਚਾਲੇ ਕੌਣ ਸੀ? sushil kumar rinku. ਉਹ ਵੀ ਕਾਂਗਰਸ ਨੂੰ ਛੱਡ ਕੇ ਪਹਿਲਾਂ aam aadmi party ਵੱਲੋਂ ਸੰਸਦ ਮੈਂਬਰ, ਇਕਲੌਤੇ ਸੰਸਦ ਮੈਂਬਰ ਬਣੇ। ਉਮੀਦਵਾਰੀ ਦਾ ਐਲਾਨ ਵੀ ਦੁਬਾਰਾ ਹੋਇਆ ਲੋਕ ਸਭਾ ਚੋਣਾਂ ਦੇ ਵਿੱਚ ਪਰ aam aadmi party ਦੀ ਉਮੀਦਵਾਰੀ ਨੂੰ ਛੱਡ ਕੇ ਤੇ ਸ਼ੀਤਲ ਅੰਗੁਰਾਲ ਤੇ ਉਹ ਦੋਵੇਂ ਭਾਜਪਾ ਦੇ ਵਿਹੜੇ ਜਾ ਬੈਠੇ। ਤਾਂ ਉਹ sushil kumar rinku ਵੀ ਹੁਣ ਭਾਜਪਾ ਦੇ ਖੇਮੇ ਵਿੱਚ ਨੇ। ਇਸ ਕਰਕੇ ਇਹ ਜਿਹੜੀ ਜੋੜੀ ਹੈ sushil kumar rinku ਦੀ ਤੇ ਸ਼ੀਤਲ ਅੰਗੁਰਾਲ ਦੀ, ਇਹ ਦੋਵੇਂ ਆਪਣੇ ਆਪ ਦੇ ਵਿੱਚ ਇੱਕ ਅੱਡੀ ਚੋਟੀ ਦਾ ਜ਼ੋਰ ਜ਼ਰੂਰ ਲਾਉਣਗੇ, ਕਿਉਂਕਿ ਉਨੱਤੀ ਫੀਸਦੀ ਵੋਟਾਂ ਤੀਜੇ ਨੰਬਰ ਦੇ ਉੱਤੇ ਆਉਣ ਵਾਲੇ ਉਮੀਦਵਾਰ ਨੂੰ ਭਾਜਪਾ ਦੇ ਨੂੰ ਪੈ ਗਈਆਂ ਸੀ ਵੀਹ ਸੌ ਬਾਈ 'ਚ। ਪਰ ਵੀਹ ਸੌ ਚੌਵੀ ਦੀ ਲੋਕ ਸਭਾ ਚੋਣਾਂ 'ਚ ਕੀ ਹੋਇਆ? ਚਰਨਜੀਤ ਸਿੰਘ ਚੰਨੀ ਲੀਡ ਕਰ ਗਏ, ਉੱਥੇ ਤਰਤਾਲੀ ਹਜ਼ਾਰ ਤੋਂ ਪਲੱਸ ਵੋਟਾਂ ਲੈ ਜਾਂਦੇ ਆ, ਔਰ ਉਸ ਮਸਲੇ ਦੇ ਵਿੱਚ ਵੀ ਉਹ ਪੰਦਰਾਂ ਸੌ ਦੋ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਸਭ ਤੋਂ ਅੱਗੇ ਚਰਨਜੀਤ ਸਿੰਘ ਚੰਨੀ ਨੇ ਉਹ ਸੀਟ ਕੱਢ ਲਈ। ਪਰ ਹੁਣ ਇਹ ਗੱਲ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੀ, ਤਿਕੋਣਾ ਮੁਕਾਬਲਾ ਹੋਣ ਦੀ ਆਸ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਉੱਥੇ ਕੋਈ ਬਹੁਤਾ ਆਧਾਰ ਉਸ ਸੀਟ ਦੇ ਉੱਤੇ ਦੇਖਣ ਨੂੰ ਨਾ ਪਹਿਲਾਂ ਮਿਲਿਆ ਤੇ ਹੁਣ ਕਿਹੜਾ ਉਮੀਦਵਾਰ ਹੁੰਦਾ ਇਹ ਮੈਟਰ ਕਰੇਗਾ। ਫਿਰ ਗੱਲ ਆਵੇਗੀ ਬਸਪਾ ਪਾਰਟੀ ਕੀ ਉਮੀਦਵਾਰ ਆਪਣਾ ਇਸ ਜ਼ਿਮਨੀ ਚੋਣ ਵਿੱਚ ਉਤਾਰੇਗੀ। ਸੁਭਾਵਕ ਹੈ ਕਿ ਉਹ ਪਾਰਟੀ ਜਲੰਧਰ ਦੇ ਵਿੱਚ ਕਾਫੀ ਸਰਗਰਮ ਰਹਿੰਦੀ ਹੈ, ਚਾਹੇ ਲੋਕ ਸਭਾ ਦੀ ਚੋਣ ਹੋਵੇ ਜਾਂ ਵਿਧਾਨ ਸਭਾ ਦੀ, ਤੇ ਇਸ ਕਰਕੇ ਬਸਪਾ ਦਾ ਉਮੀਦਵਾਰ ਵੀ ਮੈਦਾਨ 'ਚ ਆ ਸਕਦਾ ਹੈ। ਤਾਂ ਉਹ ਉਮੀਦਵਾਰ ਕੌਣ ਹੋਏਗਾ ਇਹ ਵੀ ਡਿਪੈਂਡ ਕਰੇਗਾ ਕਿ ਮੁਕਾਬਲਾ ਤਿਕੋਣਾ ਹੀ ਰਹੇਗਾ ਜਾਂ ਮੁਕਾਬਲਾ ਪੰਜ ਕੋਣਾ ਵੀ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਤੈਅ ਕਰਨਾ ਮੁਕਾਬਲਾ ਤਿਕੋਣਾ ਹੀ ਰਹੇਗਾ ਜਾਂ ਫਿਰ ਜਿਹੜਾ ਮੁਕਾਬਲਾ ਚੌ ਕੋਣਾ ਵੀ ਹੋ ਸਕਦਾ ਹੈ। ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਪਰ ਦੋ ਉਮੀਦਵਾਰ ਇਸ ਮੈਦਾਨ ਦੇ ਵਿੱਚ ਨਿੱਤਰ ਆਏ ਨੇ, ਇੱਕ ਸ਼ੀਤਲ ਅੰਗੁਰਾਲ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਤੇ ਮਹਿੰਦਰ ਭਗਤ aam aadmi party ਦੇ ਉਮੀਦਵਾਰ। ਤਾਂ ਜਲੰਧਰ ਪੱਛਮੀ ਹਲਕੇ ਦੀ ਇਹ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਦਸ ਜੁਲਾਈ ਨੂੰ, ਤੇਰਾਂ ਜੁਲਾਈ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ ਕਿ ਕਿਹੜੀ ਪਾਰਟੀ ਕਿੰਨੀ ਭਾਰੂ ਹੈ, ਕਿਹੜੀ ਪਾਰਟੀ ਕਿੰਨੇ ਪਾਣੀ 'ਚ ਹੈ। ਇਹ ਜ਼ਿਮਨੀ ਚੋਣ ਦਾ ਇਮਤਿਹਾਨ ਸਰਕਾਰ ਦੇ ਲਈ ਵੀ ਕਾਫੀ ਹੈ ਔਰ ਭਾਜਪਾ ਦੇ ਲਈ ਵੀ ਖਾਸ ਤੌਰ ਤੇ, ਕਿਉਂਕਿ ਲੋਕ ਸਭਾ ਹਲਕਾ ਦੇ ਵਿੱਚ ਤਾਂ ਸੀਟਾਂ ਦੇ ਵਿੱਚ ਖਾਤਾ ਨਹੀਂ ਖੁੱਲਿਆ, ਪਰ ਦੋ ਵਿਧਾਨ ਸਭਾ ਹਲਕਿਆਂ ਤੇ ਉਹਨਾਂ ਨੇ ਚੋਣ ਜਿੱਤੀ ਹੋਈ ਹੈ, ਅਸ਼ਵਨੀ ਸ਼ਰਮਾ ਤੇ ਜੰਗੀ ਲਾਲ ਮਹਾਜਨ। ਤਾਂ ਹੁਣ ਇਸ ਤੋਂ ਬਾਅਦ ਕੀ ਤੀਜਾ ਵਿਧਾਇਕ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦਾ ਸ਼ੀਤਲ ਅੰਗੁਰਾਲ ਭਾਜਪਾ ਦੇ ਵੱਲੋਂ, ਕਿਉਂਕਿ ਉਹਨਾਂ ਨੇ ਦਾਅਵਾ ਤੈਅ ਕੀਤਾ ਸੀ ਕਿ ਉਹ ਪੂਰੀ ਤਰ੍ਹਾਂ ਤਿਆਰ ਨੇ, ਜਿਸ ਢੰਗ ਨਾਲ ਵੀ ਉਹਨਾਂ ਨੂੰ ਆਉਣਾ ਪਿਆ। ਹਾਲਾਂਕਿ ਉਹ ਜਦੋਂ ਅਸਤੀਫਾ ਦੇਣ ਤੋਂ ਬਾਅਦ ਯੂ ਟਰਨ ਲੈ ਜਾਂਦੇ ਨੇ, ਇਹ ਇਸ ਦੇ ਲਈ ਸਪੀਕਰ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦਾ ਅਸਤੀਫਾ ਪ੍ਰਮਾਣ ਨਹੀਂ ਹੋਣਾ ਚਾਹੀਦਾ, ਕਿ ਉਹ ਜ਼ਿਮਨੀ ਚੋਣ ਦਾ ਬੋਝ ਨਹੀਂ ਪਾਉਣਾ ਚਾਹੁੰਦੇ ਜਨਤਾ ਦੇ ਸਿਰ ਤੇ, ਪਰ ਉਹ ਗੱਲ ਨਹੀਂ ਸੁਣੀ ਗਈ ਤੇ ਅਸਤੀਫਾ ਮਨਜ਼ੂਰ ਹੋ ਗਿਆ। ਤੇ ਫਿਰ ਚੋਣ ਕਮਿਸ਼ਨ ਨੇ ਵੀ ਉਧਰੋਂ ਐਲਾਨ ਕਰ ਦਿੱਤਾ ਕਿ ਇਹ ਚੋਣ ਹੋ ਕੇ ਰਹੇਗੀ ਔਰ ਛੇ ਮਹੀਨਿਆਂ ਦੇ ਬਾਅਦ ਅੰਦਰ ਅੰਦਰ ਜਿਹੜੀ ਚੋਣ ਹੋਣੀ ਹੁੰਦੀ ਹੈ ਤੇ ਉਹ ਇਹ ਦਿਨ ਨਿਸ਼ਚਿਤ ਕਰ ਲਿਆ ਗਿਆ। ਬਾਕੀ ਚਾਰ ਹਲਕਿਆਂ ਤੇ ਵੀ ਚੋਣ ਹੋਣੀ ਹੈ ਜ਼ਿਮਨੀ ਚੋਣ, ਪਰ ਇਹ ਅਲੱਗ ਹੋ ਰਹੀ ਹੈ, ਇਸ ਕਰਕੇ ਇੱਕ ਅਲੱਗ ਇਮਤਿਹਾਨ ਹੈ। ਮੁੱਖ ਮੰਤਰੀ bhagwant mann ਨੇ ਵੀ ਆਪਣੇ ਡੇਰੇ ਆ ਜਿਹੜੇ ਉੱਥੇ ਲਾਉਣੇ ਸ਼ੁਰੂ ਕਰ ਦਿੱਤੇ ਹੈ, ਕੋਠੀ ਲੈ ਲਈ ਹੈ ਤੇ ਉੱਥੇ ਮੰਨਿਆ ਜਾ ਰਿਹਾ ਕਿ ਹੁਣ ਸਰਕਾਰ ਵੀ ਜਲੰਧਰ ਤੋਂ ਚੱਲਦੀ ਦਿਖਾਈ ਦੇਵੇਗੀ, ਕਿਉਂਕਿ ਮੁੱਖ ਮੰਤਰੀ bhagwant mann ਜਦੋਂ ਜਲੰਧਰ ਦੇ ਵਿੱਚ ਹੋਣਗੇ, ਚਾਹੇ ਹਫ਼ਤੇ 'ਚ ਤਿੰਨ ਦਿਨ ਹੋਣ ਤੇ ਚਾਹੇ ਸਾਰਾ ਹਫ਼ਤਾ ਉੱਥੇ ਰਹਿਣ, ਤਾਂ ਉਨੀ ਦੇਰ ਫਿਰ ਮੋਹਰਾਂ ਉੱਥੋਂ ਹੀ ਲੱਗਣਗੀਆਂ ਪੰਜਾਬ ਦੇ ਫੈਸਲਿਆਂ ਦੀ। ਹੋ ਸਕਦਾ ਇੱਕ ਅੱਧੀ ਕੈਬਨਿਟ ਮੀਟਿੰਗ ਵੀ ਆ ਜਿਹੜੀ ਉਹ ਉੱਥੇ ਹੋ ਜਾਵੇ, ਪਰ ਚੋਣ ਜਾਬਤਾ ਲੱਗਣ ਦੇ ਹੋਣ ਦੇ ਕਰਕੇ ਇਹ ਚੀਜ਼ ਸੰਭਵ ਨਹੀਂ ਵੀ ਹੋ ਸਕਦੀ ਇਹ ਗਤੀਵਿਧੀ।
ਤਾਂ ਪਰ ਪੂਰੀ ਕੋਸ਼ਿਸ਼ ਰਹੇਗੀ ਸਰਕਾਰ ਦੀ ਉੱਥੇ ਆਪਣੀ ਹਾਜ਼ਰੀ ਲਵਾਉਣ ਦੀ, ਤਾਂ ਕਿ ਉਹ ਸੀਟ ਨੂੰ ਜਿੱਤਿਆ ਜਾ ਸਕੇ। ਪਰ ਦੂਜੇ ਪਾਸੇ ਭਾਜਪਾ ਵੀ ਘੱਟ ਨਹੀਂ ਹੈ। ਸ਼ੀਤਲ ਅੰਗੁਰਾਲ ਤੇ sushil kumar rinku ਦੀ ਜੋੜੀ ਕਿੰਨਾ ਰੰਗ ਦਿਖਾਉਂਦੀ ਹੈ, ਇਹ ਵੀ ਇੱਕ ਇਮਤਿਹਾਨ ਹੈ ਉਹਨਾਂ ਦੋਵਾਂ ਲੀਡਰਾਂ ਦਾ ਭਾਜਪਾ ਦੇ ਵੱਲੋਂ। ਫਿਰ ਰਹੀ ਗੱਲ ਚਰਨਜੀਤ ਸਿੰਘ ਚੰਨੀ ਦੀ, ਜਿਹੜੇ ਸਭ ਤੋਂ ਵੱਡੀ ਲੀਡ ਵਿੱਚੋਂ ਜਿੱਤਣ ਵਾਲਿਆਂ ਵਿੱਚੋਂ ਇੱਕ ਨੇ, ਦੂਜੇ ਨੰਬਰ ਦੇ ਉੱਤੇ ਐਮਪੀ ਨੇ ਜਿਹੜੀ ਸਭ ਤੋਂ ਵੱਡੀ ਲੀਡ ਨਾਲ ਜਿੱਤੇ, ਉਸ ਦਾ ਵੀ ਇੱਕ ਇਮਤਿਹਾਨ ਆ ਜਿਹੜਾ ਹੋਵੇਗਾ ਕਿ ਉਹ ਆਪਣਾ ਇਹੋ ਜਿਹਾ ਕਿਹੜਾ ਉਮੀਦਵਾਰ ਲਾਉਂਦੇ ਨੇ। ਹਾਲਾਂਕਿ ਕਾਂਗਰਸ ਦੇ ਹਲਕਿਆਂ 'ਚ ਚਰਚਾ ਇਹ ਹੈ ਕਿ ਵੱਖ-ਵੱਖ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹ ਮੀਟਿੰਗਾਂ ਦੇ ਵਿੱਚ ਅਠਾਰਾਂ ਜਾਂ ਉੱਨੀ ਤਰੀਕ ਨੂੰ ਉਮੀਦਵਾਰ ਦਾ ਐਲਾਨ ਹੋ ਸਕਦਾ ਹੈ। ਕਈ ਦਾਅਵੇਦਾਰ ਤਾਂ ਇਹ ਵੀ ਕਹਿ ਰਹੇ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂ ਫਿਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਜਾਂ ਦਵਿੰਦਰ ਯਾਦਵ, ਜਿਹੜੇ ਕਾਂਗਰਸ ਮਾਮਲਿਆਂ ਦੇ ਇੰਚਾਰਜ ਨੇ ਪੰਜਾਬ ਦੇ, ਉਹ ਵੱਖੋ ਵੱਖਰੀਆਂ ਮੀਟਿੰਗਾਂ ਕਰ ਰਹੇ ਨੇ। ਪਹਿਲਾਂ ਚਰਨਜੀਤ ਸਿੰਘ ਚੰਨੀ ਨੇ ਕੀਤੀਆਂ, ਇੰਨੀਆਂ ਮੀਟਿੰਗਾਂ ਦਾ ਕੋਈ ਫਾਇਦਾ ਨਹੀਂ ਹੈ ਜੇਕਰ ਤੈਅ ਹੀ ਉਹਨਾਂ ਨਾਵਾਂ ਨੂੰ ਹਾਈ ਕਮਾਂਡ ਕਾਂਗਰਸ ਨੇ ਕਰਨਾ ਹੈ। ਤਾਂ ਤਿੰਨ ਨਾਮ ਭੇਜਣ ਦੀ ਜਿਹੜੀ ਤਜਵੀਜ਼ ਹੈ, ਖਬਰ ਮਿਲ ਰਹੀ ਹੈ ਕਿ ਕਾਂਗਰਸ ਨੇ ਵੀ ਤਿੰਨ ਨਾਮ ਆ ਜਿਹੜੇ ਉਹ ਫਾਈਨਲ ਸ਼ਾਰਟ ਲਿਸਟ ਕਰ ਰਹੇ ਹੈ, ਕਰ ਲਏ ਨੇ, ਤੇ ਉਸ ਦੇ ਉੱਤੇ ਫਾਈਨਲ ਮੋਹਰ ਕਿਹੜੇ ਨਾਮ ਦੇ ਉੱਤੇ ਲੱਗਦੀ ਹੈ, ਉਹ ਕਾਂਗਰਸ ਹਾਈ ਕਮਾਂਡ ਨੇ ਤੈਅ ਕਰਨਾ ਹੈ। ਦੇਖਦੇ ਹਾਂ ਕਿ ਹੁਣ ਇਹ ਤਿਕੋਣਾ ਮੁਕਾਬਲਾ ਰਹਿੰਦਾ ਜਾਂ ਦੋ ਤਰਫਾ ਹੋਏਗਾ ਜਾਂ ਚੌਕੋਣਾ ਹੋਏਗਾ ਜਾਂ ਫਿਰ ਇਹ ਪੰਜ ਕੋਣਾ ਹੋਏਗਾ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਹਾਲ ਦੀ ਘੜੀ ਦੇ ਵਿੱਚ ਮੰਨਿਆ ਜਾ ਰਿਹਾ ਕਿ ਇਹ ਮੁਕਾਬਲਾ ਤਿਕੋਣਾ ਰਹਿਣ ਵਾਲਾ ਹੈ ਭਾਜਪਾ ਦੇ ਵਿੱਚ, aam aadmi party ਵਿੱਚ ਤੇ ਕਾਂਗਰਸ ਪਾਰਟੀ ਦੇ ਵਿੱਚ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਸਮੀਕਰਨ ਬਦਲਣ ਲੱਗਿਆਂ ਵੀ ਦੇਰ ਨਹੀਂ ਲੱਗਦੀ। ਉਹ ਕੀ ਲੋਕ ਸਭਾ ਚੋਣਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਈ ਸੀਟਾਂ ਦੇ ਉੱਤੇ ਸਮੀਕਰਨ ਅਖੀਰਲੇ ਹਫ਼ਤੇ ਵਿੱਚ ਜਾ ਕੇ ਬਦਲ ਜਾਂਦੇ ਨੇ ਤੇ ਜਿੱਤ ਕੋਈ ਹੋਰ ਜਾਂਦਾ ਹੈ। ਤੇ ਇਸੇ ਤਰ੍ਹਾਂ ਜਲੰਧਰ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਵੀ ਇੱਕ ਵੱਖ-ਵੱਖ ਪਾਰਟੀਆਂ ਦੇ ਲਈ ਵੱਡਾ ਇਮਤਿਹਾਨ ਹੈ। ਸ਼ੀਤਲ ਅੰਗੁਰਾਲ ਨੂੰ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ। ਤੁਸੀਂ ਕੀ ਸਮਝਦੇ ਹੋ, ਤੁਹਾਡਾ ਕੀ ਮੰਨਣਾ ਹੈ ਇਸ ਜ਼ਿਮਨੀ ਚੋਣ ਦੇ ਵਿੱਚ ਕੌਣ ਜ਼ਿਆਦਾ ਮਜ਼ਬੂਤ ਨਜ਼ਰ ਆ ਰਿਹਾ ਤੁਹਾਨੂੰ ਤੇ ਕੌਣ ਕਮਜ਼ੋਰ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।